ਆਪ ਅਰਦਾਸ ਕਰਦੇ, ਜਿਨ੍ਹਾਂ ਬੀਬੀਆਂ ਭੈਣਾਂ ਨੇ ਬੱਚਿਆਂ ਦੇ ਟੋਟੇ ਟੋਟੇ ਕਰਕੇ ਗਲਾਂ ਵਿੱਚ ਹਾਰ ਪਵਾਏ, ਤੇ ਇਹਨਾਂ ਮਾਈਆਂ ਬੀਬੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਜਦੋਂ ਪ੍ਰਸੰਗ ਪੜ੍ਹੀਦਾ ਨਾ, ਭੁੱਬਾਂ ਨਿਕਲ ਜਾਂਦੀਆਂ ਨੇ ਭੁੱਬਾਂ। ਬੀਬੀਆਂ ਨੂੰ, ਚਾਰ ਬੀਬੀਆਂ ਨੂੰ ਇੱਕ ਰੋਟੀ ਮਿਲਦੀ, ਆਪਾਂ ਤਾਂ ਕਿਲੋ ਕਿਲੋ ਪਕੌੜੇ ਖਾ ਕੇ ਆਏ ਆ। ਚਾਰ ਬੀਬੀਆਂ ਨੂੰ ਇੱਕ ਰੋਟੀ ਮਿਲਦੀ, ਖੰਨੀ ਦਾ ਭਾਵ ਦਾ ਚੌਥਾ ਹਿੱਸਾ। ਚਾਰ ਬੀਬੀਆਂ ਨੂੰ ਇੱਕ ਰੋਟੀ, ਇੱਕ ਪਾਣੀ ਦਾ ਪਿਆਲਾ ਤੇ ਵੀਹ ਸੇਰ ਦਾਣੇ ਸ਼ਾਮ ਨੂੰ ਪੀਹ ਕੇ ਦੇਣੇ ਨੇ, ਵੀਹ ਸੇਰ। ਜਿਹੜਾ ਸਵਾ ਮਣ ਹੈ ਨਾ, ਦੋ ਤਰ੍ਹਾਂ ਦੇ ਮਣ ਹੁੰਦੇ ਨੇ, ਇੱਕ ਪੱਕਾ ਤੇ ਇੱਕ ਕੱਚਾ। ਪੱਕਾ ਚਾਲੀ ਸੇਰ ਦਾ ਤੇ ਕੱਚਾ ਸੋਲਾਂ ਸੇਰ ਦਾ ਹੁੰਦਾ। ਬੀਬੀਆਂ ਨੂੰ ਉਹ ਦਾਣੇ ਮਿਲਦੇ ਨੇ ਤੇ ਜਦੋਂ ਬਜ਼ੁਰਗ ਮਾਂ ਜਿਹੜੀ ਨੌਜਵਾਨ ਬੀਬੀ ਦੇ ਕੋਲ ਨਿੱਕਾ ਜਿਹਾ ਬੱਚਾ ਨਾ, ਉਹਨੂੰ ਕਹਿੰਦੀ, ਧੀਏ ਆਹ ਬੱਚਾ ਤੇਰਾ ਵਿਲੂ ਵਿਲੂ ਕਰਦਾ ਤੇ ਮੈਥੋਂ ਜਰਿਆ ਨਹੀਂ ਜਾਂਦਾ, ਮੇਰੀ ਇਹ ਬੱਚੀ ਮੇਰਾ ਟੁਕੜੀ ਦਾ ਟੁਕੜਾ ਤੂੰ ਤੂੰ ਖਾ ਲਾ। ਆਪਾਂ ਦੂਜਿਆਂ ਦਾ ਖੋਹ ਖਾਂਦੇ ਨਾ। ਬਜ਼ੁਰਗ ਮਾਂ ਨੌਜਵਾਨ ਬੀਬੀ ਜੀ ਦੇ ਕੋਲ ਛੋਟਾ ਜਿਹਾ ਬੱਚਾ ਨਾ ਗੋਦੀ 'ਚ, ਉਹਨੂੰ ਕਹਿੰਦੇ, ਧੀਏ ਤੇਰੇ ਕੋਲ ਨਿੱਕਾ ਜਿਹਾ ਬੱਚਾ ਵਿਲੂ ਵਿਲੂ ਕਰਦਾ ਤੇ ਮੈਥੋਂ ਜਰਿਆ ਨਹੀਂ ਜਾਂਦਾ, ਰੋਟੀ ਮੇਰੀ ਤੂੰ ਖਾ ਲਾ। ਉਹ ਨੌਜਵਾਨ ਬੀਬੀ ਕਹਿੰਦੀ, ਬੇਬੇ ਅਜੇ ਮੇਰੇ ਸਰੀਰ 'ਚ ਬਲ ਹੈ, ਮੈਂ ਤਾਂ ਚਾਰ ਦਿਨ ਕੱਢ ਜਾਵਾਂਗੀ, ਪਰ ਤੇਰੇ ਜ਼ਬਾਨ ਅੜਦੀ ਹੈ ਤੇ ਇੱਥੋਂ ਬੋਲਿਆ ਨਹੀਂ ਜਾਂਦਾ, ਮੇਰੀ ਰੋਟੀ ਤੂੰ ਖਾ ਲਾ। ਮੈਂ ਤੁਹਾਨੂੰ ਸੁਨੇਹਾ ਦੇਣਾ, ਆਪਾਂ ਖੋਹ ਕੇ ਨਾ ਖਾਈਏ, ਆਪਾਂ ਵੰਡ ਕੇ ਖਾਈਏ। ਆਖਰ ਕੀ ਹੋਇਆ? ਉਹਨਾਂ ਬੀਬੀਆਂ ਦੇ ਬੱਚਿਆਂ ਦੇ ਟੋਟੇ ਟੋਟੇ ਕਰਕੇ ਗਲਾਂ 'ਚ ਹਾਰ ਪਵਾਏ ਤੇ ਬੀਬੀਆਂ ਨੇ ਆਖਿਆ, ਇਹ ਵੀ ਦਾਤ ਤੇਰੀ ਦਤਾਰ। ਉਹਨਾਂ ਖਾਨਾਂ ਨੇ ਆਖਿਆ, ਬੀਬੀ ਕੋਈ ਅਕਲ ਦੀ ਗੱਲ ਕਰੋ, ਸਿਆਣੀਆਂ ਬਣੋ, ਉਹ ਤੁਹਾਡੇ ਬੱਚਿਆਂ ਦੇ ਟੋਟੇ ਕੀਤੇ ਤੁਸੀਂ ਗੁਰੂ ਕਾ ਧੰਨਵਾਦ ਹੀ ਕਰੀ ਜਾਂਦੀਆਂ ਨੇ। ਕਹਿਣ ਲੱਗੀਆਂ, ਖਾਨਾ ਤੈਨੂੰ ਕੀ ਪਤਾ, ਜਿਹੋ ਜਿਹਾ ਕਲਗੀ ਵਾਲਾ ਬਾਪੂ ਸਾਡੇ ਤੇ ਖੁਸ਼ ਹੋਇਆ ਸਾਰਿਆਂ ਤੇ ਹੋਵੇ। ਵੇਖੋ ਜਿਵੇਂ ਸਾਡੇ ਤੇ ਖੁਸ਼ ਹੋਇਆ ਨਾ, ਸਾਰਿਆਂ ਤੇ ਖੁਸ਼ ਹੋਵੇ। ਅੱਗੇ ਮੈਂ ਸ਼ਹੀਦ ਦੀ ਪਤਨੀ ਸਾਂ, ਇਹ ਮੇਰੀ ਕੁੱਖ ਚੋਂ ਮੇਰਾ ਬੇਟਾ ਨਿਕਲਿਆ ਸੀ, ਹੁਣ ਮੈਂ ਸ਼ਹੀਦ ਦੀ ਮਾਂ ਬਣ ਗਈ ਹਾਂ। ਇਹ ਸਾਡਾ ਮੁੱਢ ਸੀ, ਇਹ ਸਾਡਾ ਮੂਲ ਸੀ, ਪਰ ਤਾਕਤ ਕਿਹਦੀ? ਬਾਣੀ ਦੀ।